ਚਾਈਨਾ ਡੋਰ ਨੂੰ ਲੈ ਕੇ ਬਠਿੰਡਾ ਦੇ ਕਿਲ੍ਹੇ ਤੇ ਚੜ੍ਹ ਕੇ ਬਠਿੰਡਾ ਦੀ ਪੁਲਿਸ ਨੇ ਕੀਤੀ ਨਿਗਰਾਨੀ, ਐਸਪੀ ਸਿਟੀ ਨੇ ਕੀਤੀ ਅਗਵਾਈ, ਬਠਿੰਡਾ ਦੇ ਐਸਐਸਪੀ ਵੀ ਪਹੁੰਚੇ ਮੌਕੇ ਤੇ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਚਾਈਨਾ ਡੋਰ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਸ਼ਹਿਰ ਦੇ ਅੰਦਰ ਨਿਗਰਾਨੀ ਕੀਤੀ ਜਾ ਰਹੀ ਹੈ ਤੇ ਨਾਲ ਨਾਲ ਚੈਕਿੰਗ ਵੀ ਕੀਤੀ ਜਾ ਰਹੀ ਹੈ, ਤੇ ਅੱਜ ਬਠਿੰਡਾ ਪੁਲਿਸ ਵੱਲੋਂ ਡਰੋਨ ਲੈ ਕੇ ਅਤੇ ਦੂਰਬੀਨਾਂ ਲੈ ਕੇ ਕਿਲ੍ਹੇ ਦੇ ਉੱਤੇ ਆਪਣਾ ਇਹ ਚੜ੍ਹ ਗਈ ਤੇ ਇਹਨਾਂ ਵੱਲੋਂ ਨਿਗਰਾਨੀ ਕੀਤੀ ਗਈ। ਇਸ ਸੰਬੰਧੀ ਐਸਪੀ ਸਿਟੀ ਨ- ਨਰਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਵੱਲੋਂ ਸ਼ਹਿਰ ਦੇ ਅੰਦਰ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਹਨ। ਜਿਹੜਾ ਵਿਅਕਤੀ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਚੜਾਉਂਦਾ ਹੈ ਤੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਨੂੰ ਦਿਖਾ ਰਹੀਆਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਕਿਲ੍ਹੇ ਦੀਆਂ, ਜਿੱਥੇ ਦੂਰਬੀਨ ਅਤੇ ਡਰੋਨ ਲੈ ਕੇ ਬਠਿੰਡਾ ਪੁਲਿਸ ਕਿਲ੍ਹੇ ਦੇ ਉੱਤੇ ਚੜ੍ਹ ਚੁੱਕੀ ਹੈ ਤੇ ਇਹਨਾਂ ਵੱਲੋਂ ਕਿਲ੍ਹੇ ਦੇ ਉੱਤੇ ਚਾਈਨਾ ਡੋਰ ਦੀ ਨਿਗਰਾਨੀ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਨੂੰ ਇਹ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ। ਐਸਪੀ ਸਿਟੀ ਨਰਿੰਦਰ ਸਿੰਘ ਮੌਕੇ ਤੇ ਇਸ ਮੌਕੇ ਤੇ ਆਪ ਖੁਦ ਇੱਥੇ ਨਿਗਰਾਨੀ ਕਰ ਰਹੇ ਹਨ। ਉਹਨਾਂ ਵੱਲੋਂ ਦੂਰਬੀਨ ਦੇ ਨਾਲ ਦੂਰ ਤੱਕ ਕਿਲ੍ਹੇ ਦੀ ਉੱਪਰ ਉੱਪਰ ਖੜ੍ਹ ਕੇ ਨਿਗਰਾਨੀ ਜਿਹੜੀ ਉਹ ਕੀਤੀ ਜਾ ਰਹੀ ਹੈ। ਅਸੀਂ ਸਾਰੀਆਂ ਤਸਵੀਰਾਂ ਦੇ ਵਿੱਚ ਸਾਨੂੰ ਦਿਖਾ ਰਹੇ ਹਾਂ, ਬਠਿੰਡਾ ਪੁਲਿਸ ਅੱਜ ਕਿਲ੍ਹੇ ਦੇ ਉੱਤੇ ਚੜ੍ਹ ਕੇ ਚਾਈਨਾ ਡੋਰ ਨੂੰ ਲੈ ਕੇ ਦੂਰਬੀਨਾਂ ਦੇ ਨਾਲ ਨਿਗਰਾਨੀ ਜਿਹੜੀ ਉਹਨਾਂ ਵੱਲੋਂ ਜਿਹੜੀ ਹੈ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਣਾ ਇਸ ਸੰਬੰਧੀ ਕੀ ਕਹਿੰਦੇ ਨੇ ਐਸਪੀ ਸਿਟੀ ਨਰਿੰਦਰ ਸਿੰਘ ਇਸ ਸਾਰੇ ਮਾਮਲੇ ਨੂੰ ਲੈ ਕੇ। ਆਓ ਸੁਣੋ ਉਹਨਾਂ ਦੀ ਜ਼ੁਬਾਨੀ।
ਸਰ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਧਿਆਨ ਪਾਇਆ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੀ ਗਾਈਡੈਂਸ ਅੱਜ ਬਠਿੰਡਾ ਪੁਲਿਸ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਪਰ ਚੈਕਿੰਗ ਟੀਮਾਂ ਲਗਾਈਆਂ ਗਈਆਂ ਨੇ, ਤਾਂ ਜਿਸ ਦੇ ਵਿੱਚ ਕਿਉਂਕਿ ਜਿਹੜਾ ਹਾਈਟ ਹੈਗਾ, ਇੱਥੋਂ ਜਿਹੜੀ ਹੈਗੀ ਸਰਵੇਲੈਂਸ ਈਜ਼ੀ ਹੈਗੀ ਹੈ ਤੇ ਇਹ ਬਠਿੰਡਾ ਸ਼ਹਿਰ ਦੇ ਸੈਂਟਰ ਦੇ ਵਿੱਚ ਪੈਂਦਾ। ਸੋ ਅਸੀਂ ਇੱਥੇ ਅੱਜ ਸਰਵੇਲੈਂਸ ਦੀ ਤਿੰਨ ਟੀਮਸ ਲਗਾਈਆਂ ਨੇ, ਜਿਸ ਦੇ ਵਿੱਚ ਦੋ ਟੀਮ ਬਾਇਨੋਕੂਲਰਸ ਨਾਲ ਨਜ਼ਰ ਰੱਖ ਰਹੀਆਂ ਨੇ ਤੇ ਇੱਕ ਸਾਡੀ ਡਰੋਨ ਟੀਮ ਹੈਗੀ ਹੈ। ਡਰੋਨ ਰਾਹੀਂ ਵੀ ਅਸੀਂ ਜਿਹੜੀ ਹੈਗੀ ਹੈ ਜਿਹੜੀ ਇਸ ਏਰੀਆ ਦੇ ਉੱਪਰ ਏਰੀਆ ਸਰਵੇਲੈਂਸ ਰਾਹੀਂ ਜਿਹੜੀ ਨਜ਼ਰ ਰੱਖੀ ਜਾ ਰਹੀ ਹੈ। ਇਸ ਤੋਂ ਇਲਾਵਾ ਅਸੀਂ ਤਿੰਨ ਰੇਡਿੰਗ ਪਾਰਟੀਆਂ ਵੀ ਬਣਾਈਆਂ ਨੇ ਕਿ ਜੇਕਰ ਸਾਡੇ ਇੱਥੋਂ ਧਿਆਨ ਦੇ ਵਿੱਚ ਕੋਈ ਗੱਲ ਆਉਂਦੀ ਹੈ, ਜਿਵੇਂ ਬਾਇਨੋਕੂਲਰ ਤੋਂ ਜਾਂ ਅਹ, ਜਿਹੜਾ ਡਰੋਨ ਰਾਹੀਂ ਜੇ ਸਾਨੂੰ ਲੱਗਦਾ ਵੀ ਫਲਾਣੀ ਜਗ੍ਹਾ ਦੇ ਉੱਪਰ ਜਿਹੜੀ ਹੈਗੀ ਕੋਈ ਬੰਦਾ ਚਾਈਨਾ ਡੋਰ ਦੀ ਵਰਤੋਂ ਕਰ ਰਿਹਾ, ਤਾਂ ਸਾਡੀ ਰੇਡਿੰਗ ਪਾਰਟੀ ਤੁਰੰਤ ਉੱਥੇ ਜਾ ਕੇ ਜਿਹੜੀ ਹੈਗੀ ਹੈ ਬਣਦੀ ਕਾਨੂੰਨੀ ਕਾਰਵਾਈ ਵੀ ਕਰ ਰਹੀ ਹੈ। ਸੋ ਅਹ, ਸਾਡੀ ਟੋਟਲ ਛੇ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ, ਤਿੰਨ ਅਸੀਂ ਚੈਕਿੰਗ ਟੀਮਾਂ ਨੇ ਸਾਡੀਆਂ ਤੇ ਤਿੰਨ ਹੀ ਸਾਡੀਆਂ ਰੇਡਿੰਗ ਟੀਮਸ ਨੇ।
ਅਸੀਂ ਤੁਹਾਡੇ ਮਾਧਿਅਮ ਰਾਹੀਂ ਸਭ ਨੂੰ ਅਪੀਲ ਕਰਦੇ ਹਾਂ ਤੇ ਅ, ਇਸ ਦੇ ਨਾਲ ਤੁਹਾਡਾ ਧੰਨਵਾਦ ਵੀ ਕਰਦੇ ਹਾਂ, ਕਿਉਂਕਿ ਆਪਾਂ ਜਿੱਦਾਂ ਲਾਸਟ ਦੋ ਤਿੰਨ ਡੇਜ਼ ਤੋਂ ਲਗਾਤਾਰ ਤੁਹਾਡੇ ਮੀਡੀਆ ਦੇ ਸਹਿਯੋਗ ਦੇ ਨਾਲ ਲਗਾਤਾਰ ਆਪਾਂ ਚੈਕਿੰਗ ਕਰ ਰਹੇ ਹਾਂ, ਅਵੇਅਰਨੈਸ ਕੈਂਪੇਨ ਚਲਾ ਰਹੇ ਹਾਂ ਤੇ ਅੱਜ ਅ, ਉਸ ਚੀਜ਼ ਦਾ ਜਿਹੜਾ ਫਰਕ ਵੀ ਦਿਖ ਰਿਹਾ ਕਿ ਪਹਿਲਾਂ ਨਾਲੋਂ ਜਿਹੜੀ ਚਾਈਨਾ ਡੋਰ ਦੀ ਵਰਤੋਂ ਦੀ ਪਰਸੈਂਟੇਜ ਹੈਗੀ ਹੈ, ਪਹਿਲਾਂ ਨਾਲੋਂ ਘੱਟ ਹੋਈ ਹੈ। ਮੈਂ ਇਹ ਨਹੀਂ ਕਹਿੰਦਾ ਵੀ ਬਿਲਕੁਲ ਖਤਮ ਹੋਈ, ਪਰੰਤੂ ਪਹਿਲਾਂ ਨਾਲੋਂ ਕਾਫੀ ਫਰਕ ਪੈ ਗਿਆ ਹੈ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਜਿਹੜੀ ਇਸ ਚੀਜ਼ ਦੀ ਵਰਤੋਂ ਘਟੇਗੀ ਤੇ ਨਾਲ ਹੀ ਨੌਜਵਾਨਾਂ ਨੂੰ ਜਾਂ ਬੱਚਿਆਂ ਨੂੰ ਜਾਂ ਮਾਪਿਆਂ ਨੂੰ ਅਪੀਲ ਵੀ ਕਰਦੇ ਹਾਂ ਕਿ ਇਸ ਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਇਸ ਨਾਲ ਸਾਡੇ ਵਾਤਾਵਰਣ ਦਾ ਤੇ ਸਾਡੇ ਅਹ, ਜਿਹੜੇ ਇਨਸਾਨੀ ਜੀਵਨ ਦਾ ਜੀਵਨ ਦਾ ਨੁਕਸਾਨ ਹੁੰਦਾ ਹੈ।